ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਬੇ ਬੇਨਤੀ ਹੈ ਭਾਈ, ਅਸੀਂ ਸ਼ਬਦ ਲਾ ਰਹੇ ਹਾਂ, ਸਾਰੀਆਂ ਸੰਗਤਾਂ ਨੇ ਪਿੱਛੇ ਪਿੱਛੇ ਮੇਰੇ ਸਿਮਰਨ ਕਰਨਾ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਧੰਨ ਧੰਨ
ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ।
ਹੱਥੀਂ ਕੌਮ ਨੂੰ ਸਜਾ ਕੇ ਤੇਰੇ ਵਾਂਗੂ, ਹੱਥੀਂ ਕੌਮ ਨੂੰ ਸਜਾ ਕੇ ਤੇਰੇ ਵਾਂਗੂ, ਉਜੜਦਾ ਆਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਚੱਕ ਫਤਿਹ ਸਿੰਘ ਨੂੰ ਖਿਡਾਉਣਾ ਚਾਹੁੰਦੇ ਹੋਣਗੇ, ਬਾਂਹ ਦੇ ਉੱਤੇ ਆਪਣੀ ਸਲਾਉਣਾ ਚਾਹੁੰਦੇ ਹੋਣਗੇ। ਨੀਹਾਂ ਖਾ ਗਈਆਂ ਜਿਗਰ ਦੇ ਟੋਟੇ, ਤਾਂ ਵੀ ਤੇਰੀ ਅੱਖ ਨਾ ਰੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਕੌਣ ਚਾਹੁੰਦਾ ਮੰਨਣਾ ਨੀ ਪੁੱਤਰਾਂ ਦੇ ਸਰ ਨੂੰ, ਸੱਚ ਦੱਸਿਓ ਕਿੰਨਾ ਕੁ ਯਾਦ ਕੀਤਾ ਜੋਰਾਵਰ ਨੂੰ। ਤੇਰੀ ਪਾਤਸ਼ਾਹ ਵੱਡੀ ਐ ਕੁਰਬਾਨੀ, ਤੇਰੀ ਪਾਤਸ਼ਾਹ ਵੱਡੀ ਐ ਕੁਰਬਾਨੀ, ਸਕਦਾ ਵੀ ਆਖ ਨਾ ਕੋਈ। ਧੰਨ ਧੰਨ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ।
ਦਸ਼ਮੇਸ਼
ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਚੁੱਭਿਆ ਨੀ ਕੰਡਾ ਜਾਂਦਾ ਜਰਿਆ ਔਲਾਦ ਨੂੰ, ਚੁੱਭਿਆ ਨੀ ਕੰਡਾ ਜਾਂਦਾ ਜਰਿਆ ਔਲਾਦ ਨੂੰ। ਕਿਹੜੇ ਹਾਲ ਸੋਹਣੀ ਹੋਣੀ ਨੇਜੀ ਵੱਜਦੀ ਜੁਝਾਰ ਨੂੰ, ਕਿਹੜੇ ਹਾਲ ਸੋਹਣੀ ਹੋਣੀ ਨੇਜੀ ਵੱਜਦੀ ਜੁਝਾਰ ਨੂੰ। ਪੁੱਤ ਡਿੱਗਦੇ ਨੂੰ ਦੇਖ ਕੇ ਜੈਕਾਰੇ, ਸਕਦਾ ਹੈ ਲਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ,
ਤੇਰੇ ਜਿਹਾ ਬਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ,
ਤੇਰੇ ਜਿਹਾ ਬਾਪ ਨਾ ਕੋਈ। ਬਣ ਗਏ ਨੇ ਲਾਸਾਂ ਦੋਵੇਂ, ਹੋਏ ਠੰਡੇ ਸੀਤ ਨੇ, ਕਿਵੇਂ ਆਖਦੇ ਓ ਪਾਇਓ ਨਾ ਕੋਈ ਕਫਨ ਅਜੀਤ ਤੇ। ਪੁੱਤ ਤੋਰਨੇ ਸਮੇਂ ਹੀ ਨਿਰਵੈਰ, ਪੁੱਤ ਤੋਰਨੇ ਸਮੇਂ ਹੀ ਨਿਰਵੈਰ, ਜੀ ਐਸਾ ਸੰਤਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਹੱਥੀਂ ਕੌਮ ਨੂੰ ਸਜਾ ਕੇ ਤੇਰੇ ਵਾਂਗੂ ਉਜੜਦਾ ਆਪ ਨਾ ਕੋਈ। ਹੱਥੀਂ ਕੌਮ ਨੂੰ ਸਜਾ ਕੇ ਤੇਰੇ ਵਾਂਗੂ ਉਜੜਦਾ ਆਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ, ਤੇਰੇ ਜਿਹਾ ਬਾਪ ਨਾ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।